ਇੱਕ ਛੋਟੀ ਸ੍ਰੀ ਸਾਹਿਬ ਰੱਖੀ ਸੀ, ਜਿਹਦੇ ਅੱਜ ਵੀ ਰਹਿਰਾਸ ਤੋਂ ਬਾਅਦ ਦਰਸ਼ਨ ਕਰਾਏ ਜਾਂਦੇ। ਗੁਰੂ ਕਲਗੀਧਰ ਪਾਤਸ਼ਾਹ, ਗੁਰੂ ਕੀ ਸੰਗਤ, ਜਦੋਂ ਸੱਚਖੰਡ ਨੂੰ ਚਲੇ ਗਏ, ਖਾਲਸਾ ਜਿਹੜਾ ਵਰਲਾਪ ਕਰਨ ਲੱਗਾ, ਉਸ ਤੋਂ ਗੁਰੂ ਕੀ ਸੰਗਤ ਦੂਸਰੇ ਦਿਨ ਜਿੱਥੇ ਰਤਨਗੜ੍ਹ ਗੁਰਦੁਆਰਾ, ਇੱਥੇ ਰਤਨਦਾਸ ਸੰਤ ਰਹਿੰਦਾ ਸੀ, ਉਹਦੇ ਮਨ ਵਿੱਚ ਇੱਛਾ ਸੀ ਮੈਂ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰਾਂ। ਗੁਰੂ ਕੀ ਸੰਗਤੋ, ਰਤਨਦਾਸ ਨੂੰ ਕਲਗੀਧਰ ਪਾਤਸ਼ਾਹ ਨੇ ਪ੍ਰਤੱਖ ਦਰਸ਼ਨ ਦਿੱਤੇ, ਜਿਵੇਂ ਬਾਬਾ ਨਾਨਕ ਸਿੰਘ ਜੀ ਨੂੰ ਦਿੱਤੇ ਸੀ। ਇਸੇ ਤਰ੍ਹਾਂ ਦਰਸ਼ਨ ਦੇ ਕੇ ਕੜਾਹ ਪ੍ਰਸ਼ਾਦਾ ਬਾਟਾ ਦਿੱਤਾ। ਕਹਿੰਦੇ ਜਾਓ, ਸਾਡਾ ਖਾਲਸਾ ਵਰਲਾਪ ਕਰ ਰਿਹਾ, ਜਾ ਕੇ ਸਾਡਾ ਹੁਕਮ ਸੁਣਾਓ ਤੇ ਨਾਲੇ ਇਹ ਦੇਗ ਵਰਤਾਓ ਕਿ ਅਸੀਂ ਜਦੋਂ ਵੀ ਖਾਲਸਾ ਸਾਨੂੰ ਯਾਦ ਕਰੇ, ਅਸੀਂ ਖਾਲਸੇ ਦੇ ਅੰਗ ਸੰਗ ਹਾਂ, ਅਸੀਂ ਖਾਲਸੇ ਤੋਂ ਦੂਰ ਨਹੀਂ ਗਏ, ਹਾਜ਼ਰ ਨਾਜ਼ਰ ਹਾਂ। ਗੁਰੂ ਕੀ ਸੰਗਤ, ਉਸ ਸਮੇਂ ਤੇ ਰਤਨਦਾਸ ਸੰਤ ਨੇ ਆਣ ਕੇ ਕਲਗੀਧਰ ਪਾਤਸ਼ਾਹ ਦਾ ਖਾਲਸੇ ਨੂੰ ਹੁਕਮ ਸੁਣਾਇਆ ਵੀ ਸਾਨੂੰ ਦਰਸ਼ਨ ਦੇ ਕੇ ਗਏ ਆ, ਕੜਾਹ ਪ੍ਰਸ਼ਾਦਾ ਬਾਟਾ ਦਿੱਤਾ ਵਾ। ਤਾਂ ਗੁਰੂ ਕੀ ਸੰਗਤ, ਉਸ ਸਮੇਂ ਦੇ ਉੱਤੇ ਕਲਗੀਧਰ ਪਾਤਸ਼ਾਹ ਕਹਿੰਦੇ ਵੀ ਅਸੀਂ ਤੁਹਾਡੇ ਅੰਗ ਸੰਗ ਹਾਂ, ਤੁਸੀਂ ਅਖੰਡ ਪਾਠ ਆਰੰਭ ਕਰੋ, ਕਥਾ ਕੀਰਤਨ ਕਰੋ। ਗੁਰੂ ਕੀ ਸੰਗਤ, ਕੋਈ ਸਿੰਘਾਂ ਦੇ ਫਿਰ ਵੀ ਮਨ 'ਚ ਸ਼ੰਕਾ ਰਹਿ ਗਿਆ, ਕੋਈ ਸਿੰਘਾਂ ਨੇ ਅੰਗੀਠਾ ਫੋਲਿਆ, ਵਿੱਚੋਂ ਕੋਈ ਫੁੱਲ ਅਸਥੀ ਵਗੈਰਾ ਨਹੀਂ ਮਿਲੇ। ਕੇਵਲ ਤੇ ਕੇਵਲ ਜਿਹੜੀ ਅੱਜ ਰਹਿਰਾਸ ਤੋਂ ਸ੍ਰੀ ਸਾਹਿਬ ਬਾਅਦ 'ਚ ਦਿਖਾਈ ਜਾਂਦੀ ਆ, ਉਸ ਝੰਡੇ ਦੇ ਵਿੱਚੋਂ ਆ ਉਹ ਸ੍ਰੀ ਸਾਹਿਬ ਜਿਹੜੀ ਆ, ਉਹ ਕਲਗੀਧਰ ਪਾਤਸ਼ਾਹ ਦੇ ਕੇਸਾਂ ਵਾਲੀ, ਉਹ ਜਿਹੜੀ ਝੰਡੇ ਵਿੱਚੋਂ ਪ੍ਰਾਪਤ ਹੋਈ, ਜਿਹੜੀ ਕਲਗੀਧਰ ਪਾਤਸ਼ਾਹ ਨੇ ਆਖਰੀ ਵਾਰ ਰੱਖੀ ਸੀ, ਸੰਸਾਰਕ ਰੀਤ ਪੂਰੀ ਕੀਤੀ ਸੀ। ਗੁਰਸਿੱਖੋ, ਕੁਝ ਦਿਨ ਜਾਣ ਤੋਂ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਦਿੱਤੀ ਸੀ, ਉਸ ਸਮੇਂ ਤੇ ਗੁਰੂ ਕੀ ਸੰਗਤ ਸੱਚਖੰਡ ਜਾਣ ਤੋਂ ਪਹਿਲਾਂ, ਗੁਰਗੱਦੀ ਦੇਣ ਤੋਂ ਬਾਅਦ ਚ ਗੁਰੂ ਗ੍ਰੰਥ ਸਾਹਿਬ ਨੇ ਜਿਹੜੇ ਦੋ ਤਿੰਨ ਦਿਨ ਵਿੱਚ ਸੀ, ਮਹਾਰਾਜ ਨੇ ਸਾਰਾ ਕੌਤਕ ਵਿਖਾਇਆ ਵੀ ਸਿੰਘਾਂ ਨੂੰ। ਕਲਗੀਧਰ ਪਾਤਸ਼ਾਹ ਪਲੰਘੇ ਤੇ ਸਜੇ ਹੋਏ ਸਨ, ਚਰਨ ਥੱਲੇ ਕਰਕੇ, ਤੇ ਜਿਸ ਤਰ੍ਹਾਂ ਸੰਗਤ ਸਿੰਘ ਜਿਹੜੇ ਆ ਪਹਿਲਾਂ ਚਰਨ ਪਰਸਦੇ ਸਨ, ਖਾਲਸਾ ਮੱਥਾ ਟੇਕ ਰਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਚਰਨ ਆਪਣੇ ਹੱਥਾਂ ਵਿੱਚ ਖਾਲਸਾ ਫੜਦਾ ਵਾ ਤੇ ਹੱਥਾਂ ਵਿੱਚ ਆਉਂਦੇ ਨਹੀਂ, ਉਹ ਹੱਥ ਜਿਹੜੇ ਹਵਾ ਵਿੱਚ ਹੀ ਨਿਕਲ ਜਾਂਦੇ। ਚਰਨ ਕਲਗੀਧਰ ਪਾਤਸ਼ਾਹ ਦੇ ਹੱਥਾਂ ਵਿੱਚ ਨਹੀਂ ਆਉਂਦੇ। ਤੇ ਸਾਹਮਣੇ ਕਲਗੀਧਰ ਪਾਤਸ਼ਾਹ ਗੱਲਾਂ ਵੀ ਕਰ ਰਹੇ ਆ, ਦਰਸ਼ਨ ਵੀ ਹੋ ਰਹੇ ਆ, ਪਰ ਉਹਨਾਂ ਦਾ ਸਰੂਪ ਜਿਹੜਾ ਵਾ, ਸਰੀਰ ਹੱਥਾਂ ਵਿੱਚ ਨਹੀਂ ਆ ਰਿਹਾ। ਬੇਨਤੀ ਕੀਤੀ ਖਾਲਸੇ ਨੇ ਕਿ ਮਹਾਰਾਜ, ਇਹ ਕੀ ਕਾਰਨ ਆ? ਅੱਗੇ ਤੁਹਾਡੇ ਹੀ ਚਰਨ ਸਪਰਸ਼ ਕਰਦੇ ਸੀ, ਤੁਹਾਡੇ ਚਰਨਾਂ ਤੇ ਨਮਸਕਾਰ ਕਰਦੇ ਸੀ, ਤੁਹਾਡੇ ਚਰਨਾਂ ਦੀ ਮੁੱਠੀ ਚਾਬੀ ਕਰਦੇ ਸੀ, ਪਰ ਇਹ ਕਾਰਨ ਕੀ ਆ, ਅੱਜ ਤੁਹਾਡੇ ਚਰਨ ਸਾਡੇ ਹੱਥਾਂ ਵਿੱਚ ਕਿਉਂ ਨਹੀਂ ਆ ਰਹੇ? ਤੁਸੀਂ ਸਾਡੇ ਸਾਹਮਣੇ ਬੈਠੇ ਸਾਨੂੰ ਦਰਸ਼ਨ ਦੇ ਰਹੇ ਜੇ, ਸਾਡੇ ਨਾਲ ਗੱਲਾਂ ਵੀ ਕਰ ਰਹੇ ਜੇ, ਪਰ ਇਹ ਕੀ ਕਾਰਨ ਹੈ? ਕਲਗੀਧਰ ਪਾਤਸ਼ਾਹ ਕਹਿੰਦੇ, ਭਾਈ, ਗੁਰੂ ਜਿਹੜਾ ਹੁੰਦਾ ਉਹ ਸਰਗੁਣ ਸਰੂਪ ਵੀ ਹੁੰਦਾ ਤੇ ਨਿਰਗੁਣ ਸਰੂਪ ਵੀ ਹੁੰਦਾ। ਤੁਸੀਂ ਸਰਗੁਣ ਹੀ ਸਮਝਿਆ, ਦਸੇ ਪਾਤਸ਼ਾਹੀਆਂ ਨਿਰਗੁਣ ਸਰੂਪ ਵੀ।
ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਦੇ ਚੁੱਕੇ ਹਾਂ, ਇਸ ਸਮੇਂ ਤੇ ਅਸੀਂ ਨਿਰਗੁਣ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ। ਇਸ ਸਮੇਂ ਤੇ ਕਹਿੰਦੇ ਅਸੀਂ ਨਿਰਗੁਣ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ। ਅਸੀਂ ਕਹਿੰਦੇ ਤੁਹਾਡੇ ਨਾਲ ਗੱਲਾਂ ਵੀ ਕਰ ਸਕਦੇ ਹਾਂ, ਤੁਹਾਡੇ ਨੂੰ ਦਰਸ਼ਨ ਵੀ ਦੇ ਸਕਦੇ ਹਾਂ, ਤੁਹਾਨੂੰ ਸਾਰੀ ਜੋ ਤੁਸੀਂ ਗੱਲਾਂ ਕਰੋਗੇ ਉਹਦਾ ਉੱਤਰ ਵੀ ਦੇ ਸਕਦੇ ਹਾਂ, ਪਰ ਕਹਿੰਦੇ ਸਾਡਾ ਸਰੂਪ ਜਿਹੜਾ ਤੁਹਾਡੇ ਹੱਥਾਂ ਵਿੱਚ ਨਹੀਂ ਆਵੇਗਾ। ਇਹ ਮਹਾਰਾਜ ਨੇ ਸਪਸ਼ਟ ਕਰਕੇ ਮਹਾਰਾਜ ਨੇ ਉੱਥੇ ਵੀ ਬਖਸ਼ਿਸ਼ ਕੀਤੀ। ਗੁਰਸਿੱਖੋ, ਇਹ ਗੁਰੂ ਦੇ ਵਿੱਚ ਸਰਬ ਕਲਾ ਦੇ ਵਿੱਚ ਇਹ ਸਮਰੱਥਾ ਹੁੰਦੀ ਆ। ਗੁਰਸਿੱਖੋ, ਇਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਤੋਂ ਬਾਅਦ ਜਦੋਂ ਗੁਰੂ ਕੀ ਸੰਗਤ ਗੁਰੂ ਅੰਗਦ ਸਾਹਿਬ ਜੀ ਜੇ ਸੱਚਖੰਡ ਨੂੰ ਜਾਣਾ ਸੀ, ਗੁਰੂ ਅਮਰਦਾਸ ਪਾਤਸ਼ਾਹ ਨੂੰ ਗੁਰਗੱਦੀ ਦੇ ਚੁੱਕੇ ਸਨ। ਉਸ ਸਮੇਂ ਤੇ ਸਾਰੀਆਂ ਸੰਗਤਾਂ ਨੂੰ ਹੁਕਮ ਸੁਣਾ ਦਿੱਤਾ ਸੀ ਕਿ ਇਸ ਦਿਨ ਗੁਰੂ ਅੰਗਦ ਸਾਹਿਬ ਜੀ ਨੇ ਸੱਚਖੰਡ ਨੂੰ ਜਾਣਾ। ਗੁਰੂ ਕੀ ਸੰਗਤ ਉਸ ਸਮੇਂ ਦੇ ਉੱਤੇ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਚੁੱਕੀਆਂ ਸਨ। ਤਾਂ ਗੁਰੂ ਕੀ ਸੰਗਤ ਉਸੇ ਤਰ੍ਹਾਂ ਹੀ ਜਿਵੇਂ ਗੁਰੂ ਨਾਨਕ ਸਾਹਿਬ ਜੀ ਸੱਚਖੰਡ ਨੂੰ ਗਏ ਸਨ, ਇਸੇ ਤਰ੍ਹਾਂ ਹੀ ਸੰਗਤ ਦੇ ਦੇਖਦਿਆਂ ਦੇਖਦਿਆਂ ਸਿੰਘਾਸਨ ਤੇ ਬੈਠਿਆਂ ਗੁਰੂ ਅੰਗਦ ਸਾਹਿਬ ਜੀ ਸੱਚਖੰਡ ਨੂੰ ਚਲੇ ਗਏ। ਸੰਗਤ ਨੂੰ ਪਤਾ ਲੱਗ ਗਿਆ ਕਿ ਮਹਾਰਾਜ ਦਾ ਸਰੂਪ ਹੁਣ ਨਜ਼ਰ ਨਹੀਂ ਆ ਰਿਹਾ। ਪਹਿਲਾਂ ਸਰਗੁਣ ਸਰੂਪ ਦੇ ਵਿੱਚ ਸੀ, ਸਾਨੂੰ ਦਰਸ਼ਨ ਹੁੰਦੇ ਸੀ, ਹੁਣ ਮਹਾਰਾਜ ਸੱਚਖੰਡ ਨੂੰ ਚਲੇ ਗਏ। ਫਿਰ ਗੁਰੂ ਅਮਰਦਾਸ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਆਪਾਂ ਤਾਂ ਸੰਸਾਰ ਰੀਤ ਪੂਰੀ ਕਰਨੀ ਸੀ ਤੇ ਗਏ ਕਿੱਥੇ ਸਨ? ਗੁਰੂ ਅੰਗਦ ਸਾਹਿਬ ਜੀ ਗੁਰੂ ਅਮਰਦਾਸ ਪਾਤਸ਼ਾਹ ਦੇ ਹਿਰਦੇ ਵਿੱਚ ਔਂਕੜਾ ਲਾਇਆ ਸੀ ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਫੁਰਨਾ ਹੀ ਕੀਤਾ ਤੇ ਗੁਰੂ ਅੰਗਦ ਸਾਹਿਬ ਜੀ ਫੇਰ ਪ੍ਰਗਟ ਹੋ ਗਏ, ਉਸੇ ਸਿੰਘਾਸਨ ਤੇ ਬੈਠੇ। ਤੇ ਗੁਰੂ ਕੀ ਸੰਗਤ ਜਦੋਂ ਫੇਰ ਸਿੰਘਾਸਨ ਤੇ ਬੈਠੇ, ਕਹਿੰਦੇ ਪੁਰਖਾ ਕਾਹਦੇ ਵਾਸਤੇ ਯਾਦ ਕੀਤਾ? ਕਹਿੰਦੇ ਮਹਾਰਾਜ ਤੁਹਾਡੀਆਂ ਪਿਆਰੀਆਂ ਸੰਗਤਾਂ, ਇਹ ਕਹਿੰਦੇ ਜਿੱਦਾਂ ਗੁਰੂ ਨਾਨਕ ਸਾਹਿਬ ਜੀ ਗਏ ਉਦਾਂ ਹੀ ਗੁਰੂ ਅੰਗਦ ਸਾਹਿਬ ਜੀ ਚਲੇ ਗਏ, ਅਸੀਂ ਸੰਸਾਰ ਰੀਤ ਪੂਰੀ ਕਰਨੀ ਸੀ। ਤੇ ਗੁਰੂ ਅੰਗਦ ਸਾਹਿਬ ਜੀ ਕਹਿੰਦੇ ਠੀਕ ਆ, ਸੰਸਾਰਕ ਰੀਤ ਜਿੱਦਾਂ ਗੁਰੂ ਕੀ ਸੰਗਤ ਉਦਾਂ ਪੂਰੀ ਕਰ ਲੈਣ, ਪਰ ਇੱਕ ਸਾਡਾ ਬਚਨ ਯਾਦ ਰੱਖਣਾ, ਸਾਡਾ ਅੰਗੀਠਾ ਨਹੀਂ ਫੁੱਲਣਾ। ਉਹਦੇ ਵਿੱਚ ਹੀ ਗੁੱਝਾ ਭੇਤ ਸੀ। ਕਹਿੰਦੇ ਸਾਡਾ ਅੰਗੀਠਾ ਨਹੀਂ ਫੁੱਲਣਾ, ਉਸੇ ਤਰ੍ਹਾਂ ਹੀ ਅੰਗੀਠਾ ਸਮੇਟਣਾ ਤੇ ਜਲ ਪ੍ਰਵਾਹ ਕਰ ਦੇਣਾ, ਖਾਲਸੇ ਦੀ ਮਰਜ਼ਾਦਾ ਹੀ ਹੈ। ਗੁਰਸਿੱਖੋ, ਮਹਾਰਾਜ ਨੇ ਦੂਸਰਾ ਭਾਣਾ ਵਰਤਾ ਦਿੱਤਾ। ਗੁਰੂ ਕੀ ਸੰਗਤ ਨੇ ਫਿਰ ਸਾਰਾ ਉਸੇ ਤਰ੍ਹਾਂ ਹੀ ਜਿਹੜੀ ਸੰਸਾਰਕ ਰੀਤ ਪੂਰੀ ਕੀਤੀ, ਬਬਾਨ ਨਿਕਲਿਆ, ਝੰਡਾ ਲੱਗਾ। ਗੁਰੂ ਕੀ ਸੰਗਤ ਮਹਾਰਾਜ ਦਾ ਸਰੂਪ ਬਾਣ ਜਿਹੜਾ ਉਸ ਜਗ੍ਹਾ ਤੇ ਗਿਆ, ਝੰਡੇ ਵਿੱਚ ਮਹਾਰਾਜ ਦਾ ਸਰੂਪ ਰੱਖਿਆ। ਤਾਂ ਗੁਰੂ ਕੀ ਸੰਗਤ ਗੁਰੂ ਅਮਰਦਾਸ ਜੀ ਖੜੇ ਸਨ, ਵੱਡੇ ਦਾਤੂ ਜੀ ਸਨ ਗੁਰੂ ਅੰਗਦ ਸਾਹਿਬ ਜੀ ਦੇ ਸਾਹਿਬਜ਼ਾਦੇ। ਮਹਾਰਾਜ ਨੇ ਹੁਕਮ ਕੀਤਾ, ਦਾਤੂ ਜੀ ਤੁਸੀਂ ਵੱਡੇ ਸਾਹਿਬਜ਼ਾਦੇ ਗੁਰੂ ਅੰਗਦ ਸਾਹਿਬ ਜੀ ਦੇ, ਤੁਸੀਂ ਝੰਡਾ ਲਾਓ। ਗੁਰੂ ਕੀ ਸੰਗਤ ਜਦੋਂ ਅਗਨੀ ਵਿਖਾਉਣ ਲੱਗੇ ਤੇ ਭਾਈ ਦਾਤੂ ਜੀ ਗੁਰੂ ਅਮਰਦਾਸ ਪਾਤਸ਼ਾਹ ਨੂੰ ਕਹਿਣ ਲੱਗੇ, ਮਹਾਰਾਜ ਇਹ ਤਾਂ ਕੱਲਾ ਚਾਦਰਾ ਵਿੱਚ ਪਿਆ, ਗੁਰੂ ਅੰਗਦ ਸਾਹਿਬ ਜੀ ਦਾ ਸਰੂਪ ਤਾਂ ਵਿੱਚ ਹੈ ਨਹੀਂ।
ਮਹਾਰਾਜ ਨੇ ਕਿਹਾ, ਬੋਲਣਾ ਨਹੀਂ, ਗੁਪਤ ਰਹਿਣਾ ਤੇ ਤੂੰ ਆਪਣਾ ਕੰਮ ਕਰ। ਗੁਰੂ ਕੀ ਸੰਗਤ ਝੰਡਾ ਲੱਗਾ, ਸੰਸਕਾਰ ਹੋਇਆ ਤਾਂ ਗੁਰੂ ਕੀ ਸੰਗਤ ਕੋਈ ਫੁੱਲ ਅਸਥੀ ਵਗੈਰਾ ਨਹੀਂ, ਉਸੇ ਤਰ੍ਹਾਂ ਹੀ ਝੰਡਾ ਸਮੇਟਿਆ ਤੇ ਜਲ ਪ੍ਰਵਾਹ ਹੋ ਗਿਆ। ਗੁਰਸਿੱਖੋ, ਖਾਲਸੇ ਨੂੰ ਅੱਗੇ ਤੋਂ ਅੱਗੇ ਜੋ ਰਹਿਤ ਮਰਿਆਦਾ ਸੀ, ਇਸੇ ਤਰ੍ਹਾਂ ਹੀ ਝੰਡਾ ਸਮੇਟਿਆ ਜਾਂਦਾ ਸੀ ਤਾਂ ਉਹਨੂੰ ਜਲ ਪ੍ਰਵਾਹ ਕੀਤਾ ਜਾਂਦਾ ਸੀ। ਗੁਰਸਿੱਖੋ, ਅੱਜ ਗੁਰਸਿੱਖਾਂ ਦਾ ਵੀ ਉਹੋ ਹੀ ਆ, ਫੁੱਲਾਂ ਨਾਲੋਂ ਗੁਰੂ ਕੀ ਸੰਗਤ ਅੰਗੀਠਾ ਸਮੇਟ ਕੇ ਗੁਰਸਿੱਖਾਂ ਦੇ ਵੀ ਫੁੱਲ ਇਸੇ ਤਰ੍ਹਾਂ ਹੀ ਜਲ ਪ੍ਰਵਾਹ ਜਿਹੜੇ ਆ ਉਸੇ ਤਰ੍ਹਾਂ ਹੀ ਸਮੇਟ ਕੇ ਅੰਗੀਠਾ ਹੋਣੇ ਚਾਹੀਦੇ। ਅੱਗੋਂ ਜੋ ਜੋ ਕਿਸੇ ਦੀ ਮਰਜ਼ਾਦਾ, ਉਹ ਆਪ ਆਪਣੀ ਮਰਜ਼ਾਦਾ ਨਾਲ ਕੀਤੀ ਜਾਂਦਾ, ਜੋ ਗੁਰੂ ਸਾਹਿਬ ਦਾ ਹੁਕਮ ਵਰਤੀ ਜਾਂਦਾ। ਗੁਰਸਿੱਖੋ, ਗੁਰੂ ਸਾਹਿਬ ਸੁਤੰਤਰ ਹੁੰਦੇ ਆ, ਗੁਰੂ ਸਾਹਿਬ ਸਰਬ ਕਲਾ ਸਮਰੱਥ ਹੁੰਦੇ ਆ, ਗੁਰੂ ਸਾਹਿਬ ਨਿਰੰਕਾਰ ਦਾ ਸਰੂਪ ਹੁੰਦੇ ਆ। ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਦੇ ਵਿੱਚ ਤੇ ਨਿਰੰਕਾਰ ਦੇ ਵਿੱਚ, ਨਿਰਗੁਣ ਸਰੂਪ ਦੇ ਵਿੱਚ ਕੋਈ ਭਿੰਨ ਭੇਤ ਨਹੀਂ। ਆਖਰੀ ਬਚਨ ਕਰ ਦਈਏ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਦਸਾਂ ਪਾਤਸ਼ਾਹੀਆਂ ਦੇ ਵਿੱਚ ਅਕਾਲ ਪੁਰਖ ਨਿਰਗੁਣ ਸਰੂਪ ਦੇ ਵਿੱਚ ਕੋਈ ਭਿੰਨ ਭੇਤ ਨਹੀਂ। ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਤੇ ਨਿਰੰਕਾਰ ਅਕਾਲ ਪੁਰਖ ਇੱਕੋ ਸਰੂਪ ਆ, ਦੋ ਸਰੂਪ ਨਹੀਂ, ਇੱਕੋ ਹੀ ਸਰੂਪ ਆ, ਇੱਕੋ ਜੋਤ ਆ। ਗੁਰਸਿੱਖੋ, ਅੱਜ ਤੁਸੀਂ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਦੇ ਨਾਲ, ਉਹਦੀਆਂ ਬਖਸ਼ਿਸ਼ਾਂ ਦੇ ਨਾਲ ਅੱਗੇ ਤੋਂ ਅੱਗੇ ਰਹਿਮਤਾਂ ਜਿਹੜੀਆਂ ਹਜੂਰ ਸਾਹਿਬ ਦੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਦਿੱਤੀ ਸੀ ਗੁਰੂ ਕੀ ਸੰਗਤ, ਫਿਰ ਬਾਬਾ ਦੀਪ ਸਿੰਘ ਵਾਲੇ ਸਰੂਪ ਉਥੇ ਅਜੇ ਪ੍ਰਕਾਸ਼ ਆ, ਉਹਨਾਂ ਚੋਂ ਇੱਕ ਸਰੂਪ ਮਹਾਰਾਜ ਨੇ ਹਰਮੰਦਰ ਸਾਹਿਬ ਭੇਜਿਆ ਸੀ, ਉਸ ਤੋਂ ਉਪਰੰਤ ਜਿਹੜਾ ਹਰਮੰਦਰ ਸਾਹਿਬ ਦੇ ਵਿੱਚ ਆਣ ਕੇ ਪ੍ਰਕਾਸ਼ ਹੋਇਆ ਸੀ। ਗੁਰਸਿੱਖੋ, ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਜਿਨ੍ਹਾਂ ਹਜੂਰ ਸਾਹਿਬ ਦੀ ਧਰਤੀ ਤੇ ਦਰਸ਼ਨ ਨਹੀਂ ਕੀਤੇ, ਉਹ ਹਜੂਰ ਸਾਹਿਬ ਦੀ ਧਰਤੀ ਤੇ ਦਰਸ਼ਨ ਜ਼ਰੂਰ ਕਰਕੇ ਆਓ, ਕਲਗੀਧਰ ਪਾਤਸ਼ਾਹ ਦੇ ਦਰਸ਼ਨ ਜ਼ਰੂਰ ਕਰਕੇ ਆਓ। ਕਲਗੀਧਰ ਪਾਤਸ਼ਾਹ ਨੇ ਬਚਨ ਕੀਤਾ ਸੀ ਕਿ ਜੇ ਮੈਂ ਖਾਲਸੇ ਦੀ ਉਡੀਕ ਕਰਾਂਗਾ 60 ਸਾਲ ਤੱਕ, ਕਿ ਖਾਲਸਾ ਮੇਰਾ 60 ਸਾਲ ਤੱਕ ਮੈਨੂੰ ਮਿਲਣ ਆਵੇਗਾ। ਪਰ ਉਸ ਸਮੇਂ ਤੇ ਗੁਰੂ ਕੀ ਸੰਗਤ ਕਲਗੀਧਰ ਪਾਤਸ਼ਾਹ ਨੂੰ ਪਹਿਲਾਂ ਪਤਾ ਸੀ ਕਿ ਉਹੋ ਜਿਹੇ ਕੋਈ ਸਾਧਨ ਨਹੀਂ, 60 ਸਾਲ ਤੱਕ ਬੰਦਾ ਪੈਦਲ ਚੱਲ ਕੇ ਆ ਸਕਦਾ ਵਾ। ਹੁਣ ਤਾਂ ਗੁਰੂ ਕੀ ਸੰਗਤ 100-100 ਸਾਲ, ਸਵਾ ਸਵਾ ਸੌ ਸਾਲ ਦੇ ਬਜ਼ੁਰਗ ਵੀ ਚਲੇ ਜਾਂਦੇ ਆ। ਹੁਣ ਰੇਲਾਂ ਦੇ ਸਾਧਨ, ਬੱਸਾਂ ਦੇ, ਟਰੱਕਾਂ ਦੇ, ਹਵਾਈ ਜਹਾਜ਼ਾਂ ਦੇ ਸਾਧਨ ਹੋ ਗਏ, ਬਹੁਤ ਸੌਖੀ ਯਾਤਰਾ ਹੋ ਗਈ।
ਤੇ ਗੁਰਸਿੱਖੋ, ਉਸ ਸਮੇਂ ਤੇ ਗੁਰੂ ਕੀ ਸੰਗਤ ਕਲਗੀਧਰ ਪਾਤਸ਼ਾਹ ਇਹ ਸਾਰਾ ਜਿਹੜਾ ਉੱਥੇ ਵਰਤਾਂਤ ਵਰਤਾਇਆ, ਇੱਕੋ ਹੀ ਬਚਨ ਆ, ਕਹਿਣ ਤੋਂ ਭਾਵ ਕਿ ਜਿਹੜਾ ਭਾਈ ਭਗਵਾਨ ਸਿੰਘ ਜੌਹਲ ਨੇ ਬਚਨ ਕੀਤਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਨਹੀਂ, ਉਹ ਕਲਗੀਧਰ ਪਾਤਸ਼ਾਹ ਨੇ ਬਹਾਦਰ ਸ਼ਾਹ ਤੋਂ ਰਜਿਸਟਰੀ ਕਰਾਈ ਸੀ ਤੇ ਆਪਣੇ ਖਜ਼ਾਨੇ ਵਿੱਚ ਪੈਸਾ ਦਿੱਤਾ ਸੀ 68 ਕਿਲੋਮੀਟਰ, ਅੰਦਾਜ਼ਾ 16 ਕੋਹ 4 ਯੋਜਨ। ਗੁਰਸਿੱਖੋ, ਜਦੋਂ ਮਹਾਰਾਜਾ ਰਣਜੀਤ ਸਿੰਘ ਉੱਥੇ ਗਏ ਆ ਨਾ, ਉਹ ਨਿਜ਼ਾਮ ਹੈਦਰਾਬਾਦ ਦਾ ਰਾਜਾ ਸੀ ਤੇ ਉਸ ਸਮੇਂ ਤੇ ਉਹਨੇ ਯਾਦ ਕੀਤਾ ਸੀ, ਮਹਾਰਾਜਾ ਰਣਜੀਤ ਸਿੰਘ ਵੀ ਗਏ ਸਨ। ਤਾਂ ਉਸ ਸਮੇਂ ਤੇ ਗੁਰੂ ਕੀ ਸੰਗਤ ਫਿਰ ਮਹਾਰਾਜਾ ਰਣਜੀਤ ਸਿੰਘ ਜਦੋਂ ਉਹਦੇ ਰਾਜ ਨੂੰ ਖਤਰਾ ਸੀ, ਉਹਦਾ ਰਾਜ ਸਥਾਪਿਤ ਕਰਕੇ ਜਿਹੜਾ ਗੁਰੂ ਕੀ ਸੰਗਤ ਕੋਹੇ ਨੂਰ ਹੀਰਾ ਸੀ ਨਾ, ਉਹ ਨਿਜ਼ਾਮ ਹੈਦਰਾਬਾਦ ਦੇ ਕੋਲ ਸੀ ਉਸ ਸਮੇਂ ਦੇ ਉੱਤੇ। ਉਥੋਂ ਕਲਗੀਧਰ ਪਾਤਸ਼ਾਹ ਨੇ, ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਤੋਂ ਲਿਆਂਦਾ ਸੀ। ਮਹਾਰਾਜ ਨੇ ਕਿਹਾ ਵੀ ਤੁਹਾਡਾ ਰਾਜ ਬਚਾ ਦਾਂਗੇ, ਪਰ ਜੇ ਇੱਕ ਚੀਜ਼ ਤੁਹਾਡੇ ਤੋਂ ਮੰਗਾਂਗੇ। ਉਹਨਾਂ ਕਿਹਾ ਵੀ ਮਹਾਰਾਜਾ ਜੀ ਕੀ ਮੰਗ ਲੈਣਗੇ। ਤੇ ਜਦੋਂ ਰਾਜ ਦਵਾ ਕੇ ਸਾਰਾ ਸਥਾਪਿਤ ਕਰਕੇ ਗੁਰੂ ਕੀ ਸੰਗਤ ਚੌਕੀਆਂ ਬਹਾਲ ਕਰਕੇ ਖਾਲਸੇ ਨੂੰ ਤੈਨਾਤ ਕਰਕੇ ਉਸ ਸਮੇਂ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਕਹਿੰਦੇ, ਭਾਈ ਜਿਹੜਾ ਤੁਹਾਡੇ ਨਾਲ ਬਚਨ ਕੀਤਾ ਸੀ ਉਹ ਪੂਰਾ ਕਰੋ। ਕਹਿੰਦੇ ਕੀ? ਕਹਿੰਦੇ ਜਿਹੜਾ ਤੁਹਾਡੇ ਕੋਲ ਕੋਹੇ ਨੂਰ ਹੀਰਾ ਨਾ, ਉਹ ਸਾਨੂੰ ਦੇ ਦਿਓ। ਉਹ ਲੱਗੇ ਆਨਾਕਨੀ ਕਰਨ, ਕਹਿੰਦੇ ਭਾਈ ਇਹ ਰਾਜ ਸਤਾ ਵਾ। ਕਹਿੰਦੇ ਜੇ ਅਸੀਂ ਰਾਜ ਤੁਹਾਨੂੰ ਦਵਾ ਸਕਦੇ ਹਾਂ, ਹੀਰਾ ਵੀ ਲੈ ਸਕਦੇ ਹਾਂ, ਫਿਰ ਜਾਂ ਤਾਂ ਆਪਣੇ ਆਪ ਦੇ ਦਿਓ। ਉਹਨਾਂ ਫਿਰ ਹੀਰਾ ਕੱਢ ਕੇ ਬਹੁਤ ਜਿਹੜਾ ਕੋਹੇ ਨੂਰ ਹੀਰਾ ਸੀ ਉਹ ਗੁਰੂ ਕੀ ਸੰਗਤ ਅੱਗੇ ਰੱਖ ਦਿੱਤਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਰਿਹਾ ਰਾਜ ਤੱਕ। ਉਸ ਤੋਂ ਬਾਅਦ ਜਿਹੜਾ ਹੁਣ ਇੰਗਲੈਂਡ ਦੀ ਰਾਣੀ ਕੋਲੇ। ਗੁਰਸਿੱਖੋ, ਜਦੋਂ ਮਹਾਰਾਜਾ ਰਣਜੀਤ ਸਿੰਘ ਹਜੂਰ ਸਾਹਿਬ ਦੀ ਧਰਤੀ ਤੇ ਆਏ ਨਾ, ਉਸ ਸਮੇਂ ਤੇ ਜਿਹੜਾ ਅੰਗੀਠਾ ਸੀ, ਉੱਥੇ ਗੁਰੂ ਕੀ ਸੰਗਤ ਧੂਪ ਬੱਤੀ ਹੁੰਦੀ ਸੀ, ਜੋਤ ਜਗਦੀ ਸੀ। ਮਹਾਰਾਜਾ ਰਣਜੀਤ ਸਿੰਘ ਨੇ ਉਸ ਸਮੇਂ ਤੇ ਆਣ ਕੇ ਵੇਖਿਆ ਕਿ ਮਹਾਰਾਜ ਨੇ ਮੈਨੂੰ ਰਾਜ ਬਖਸ਼ਿਆ, ਇੱਥੇ ਤਖਤ ਸਾਹਿਬ ਬਣਨਾ ਚਾਹੀਦਾ। ਸਿੰਘਾਂ ਨੇ ਉਹ ਬਚਨ ਉਹਨਾਂ ਦੇ ਵੀ ਕੀਤੇ ਸੀ, ਕਹਿੰਦੇ ਮੇਰਾ ਰਾਜ ਰਹੇ ਜਾਂ ਨਾ ਰਹੇ, ਪਰ ਮੈਂ ਗੁਰੂ ਦਾ ਜਿਹੜਾ ਤਖਤ ਆ ਉਹ ਬਣਾਵਾਂਗਾ। ਗੁਰੂ ਕੀ ਸੰਗਤ, ਤਖਤ ਸੱਚਖੰਡ ਸਾਹਿਬ ਜਿਹੜਾ ਵਾ, ਇੱਥੇ ਗੁਰੂ ਕੀ ਸੰਗਤ ਉਸ ਸਮੇਂ ਦੇ ਉੱਤੇ ਗੁਰੂ ਕੀ ਸੰਗਤ ਮਹਾਰਾਜਾ ਰਣਜੀਤ ਸਿੰਘ ਨੇ 3500 ਨੌਜਵਾਨ ਪੰਜਾਬ ਆਣ ਕੇ, 3500 ਨੌਜਵਾਨ ਜਿਨ੍ਹਾਂ ਦੇ 6.5 ਫੁੱਟ ਤੋਂ ਲੈ ਕੇ 7 ਫੁੱਟ ਤੱਕ ਕੱਦ ਸੀ ਤੇ ਨਿਹੰਗ ਸਿੰਘ ਬਾਣੇ ਵਿੱਚ ਸਨ।
ਸਾਰੇ ਨਿਹੰਗ ਸਿੰਘ ਬਾਣੇ ਵਿੱਚ ਸਨ। ਉਹ ਕਲਗੀਧਰ ਪਾਤਸ਼ਾਹ ਨੇ ਆਪਣਾ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਦੀ ਧਰਤੀ ਤੋਂ ਹਜੂਰ ਸਾਹਿਬ ਦੀ ਧਰਤੀ ਨੂੰ ਤੋਰਿਆ ਸੀ, ਬਹੁਤ ਵੱਡਾ ਖਜ਼ਾਨਾ ਦੇ ਕੇ। ਜਿੰਨੀ ਤਖਤ ਸੱਚਖੰਡ ਸਾਹਿਬ ਤਖਤ ਨੂੰ ਇੱਟ ਲੱਗੀ ਆ ਛੋਟੀ, ਉਹ ਲਾਹੌਰ ਦੀ ਲੱਗੀ ਹੋਈ ਆ। ਲਾਹੌਰ ਤੋਂ ਹੀ ਬਣਿਆ ਹੋਇਆ ਚੂਨਾ ਗਿਆ ਸੀ ਤੇ ਗੁਰੂ ਕੀ ਸੰਗਤ, ਉਹ ਛੋਟੀ ਇੱਟ ਵੀ ਲਾਹੌਰ ਤੋਂ ਗਈ ਸੀ। ਕਿੰਨਾ ਕੁ ਵੇਖ ਲਓ ਵੀ ਉਸ ਸਮੇਂ ਤੇ ਕੋਈ ਰੋਡ ਨਹੀਂ ਸੀ, ਦਰਿਆਵਾਂ ਵਿੱਚ ਦੀ, ਨਦੀਆਂ ਵਿੱਚ ਦੀ ਜਾਣਾ ਪੈਂਦਾ ਸੀ, ਊਠਾਂ ਤੇ, ਗੱਡਿਆਂ ਤੇ, ਖੱਚਰਾਂ ਤੇ। ਉਹ ਇੰਨੀ ਵੱਡੀ ਇੱਟ ਬਾਰਾਂਦਰੀ ਵੀ ਉਹਦੇ ਨਾਲ ਬਣੀ, ਮੋਦੀ ਖਾਨਾ ਵੀ ਉਹਦੇ ਨਾਲ ਬਣਿਆ, ਤਖਤ ਸੱਚਖੰਡ ਸਾਹਿਬ ਵੀ ਉਹਦੇ ਨਾਲ ਬਣਿਆ, ਹੋਰ ਗੁਰਦੁਆਰੇ ਵੀ ਉਹਦੇ ਨਾਲ ਬਣੇ। ਗੁਰੂ ਕੀ ਸੰਗਤ, ਇੰਨੀ ਤਦਾਦ ਦੇ ਵਿੱਚ ਜਿਹੜੀ ਇੱਟ ਉੱਥੇ ਭੇਜਣੀ ਇੱਕ ਰਾਜਿਆਂ ਦਾ ਕੰਮ ਹੀ ਸੀ। ਤੇ ਗੁਰਸਿੱਖੋ, ਉਸ ਸਮੇਂ ਦੇ ਉੱਤੇ 3500 ਨੌਜਵਾਨ ਨੀਲੇ ਬਾਣੇ ਵਿੱਚ, ਗੁਰੂ ਕੀ ਸੰਗਤ ਖਾਲਸਾ ਤਿਆਰ ਬਰ ਤਿਆਰ ਨਿਹੰਗ ਸਿੰਘ ਬਾਣੇ ਵਿੱਚ ਸ਼ਸਤਰਧਾਰੀ, ਉਹਨਾਂ ਨੂੰ ਉੱਥੇ ਡਿਊਟੀ ਲਾਈ ਗਈ। ਫਿਰ ਉਹਨਾਂ ਉੱਥੇ ਜਾ ਕੇ ਗੁਰੂ ਕੀ ਸੰਗਤ ਅਰਦਾਸਾਂ ਸੋਧ ਕੇ ਤਾਂ ਤਖਤ ਸਾਹਿਬ ਦਾ ਨਿਰਮਾਣ ਕੀਤਾ। ਮਹਾਰਾਜਾ ਰਣਜੀਤ ਸਿੰਘ ਦਾ ਫੁਰਨਾ ਸੀ, ਲੰਮੀ ਵਿਚਾਰ ਆ, ਕਿਉਂਕਿ ਇੰਨਾ ਲੰਮਾ ਸਮਾਂ ਹੀ ਹੋਰ ਵੀ ਬੁਲਾਰੇ ਹੈਗੇ ਆ। ਗੁਰੂ ਕੀ ਸੰਗਤ, ਮਹਾਰਾਜਾ ਰਣਜੀਤ ਸਿੰਘ ਦਾ ਫੁਰਨਾ ਸੀ, ਸਾਡੀਆਂ 11 ਪਾਤਸ਼ਾਹੀਆਂ 11 ਮੰਜ਼ਿਲਾ ਉੱਚਾ ਬਣਨਾ ਚਾਹੀਦਾ। ਪਰ ਇਧਰੋਂ ਤਖਤ ਸਾਹਿਬ ਦਾ ਨਿਰਮਾਣ ਸ਼ੁਰੂ ਕਰਾ ਦਿੱਤਾ ਤਾਂ ਗੁਰੂ ਕੀ ਸੰਗਤ, ਮਹਾਰਾਜਾ ਰਣਜੀਤ ਸਿੰਘ ਦੀ ਸਿਹਤ ਇਜਾਜ਼ਤ ਨਹੀਂ ਸੀ ਦਿੱਤੀ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਹੁਕਮ ਭੇਜ ਦਿੱਤਾ। ਉਦੋਂ ਗੁਰੂ ਕੀ ਸੰਗਤ ਭੋਰਾ ਸਾਹਿਬ ਬਣ ਕੇ ਦੋ ਮੰਜ਼ਿਲਾ ਸਮਝੋ ਬਣ ਚੁੱਕਾ ਸੀ। ਫਿਰ ਹੁਕਮ ਭੇਜ ਦਿੱਤਾ ਵੀ ਉੱਥੇ ਤੁਸੀਂ ਜਿਹੜਾ ਗੁੰਬਦ ਜਿਹੜਾ ਇਹਦਾ ਬੰਨ੍ਹ ਦਿਓ। ਫਿਰ ਉੱਥੇ ਹੀ ਤਖਤ ਸਾਹਿਬ ਦਾ ਗੁੰਬਦ ਜਿਹੜਾ ਬੰਨ੍ਹ ਦਿੱਤਾ ਗਿਆ। ਇਹ ਗੁਰੂ ਕੀ ਸੰਗਤ, ਮਹਾਰਾਜਾ ਰਣਜੀਤ ਸਿੰਘ ਨੇ ਹਜੂਰ ਸਾਹਿਬ ਦੀ ਧਰਤੀ ਤੇ ਤਖਤ ਸਾਹਿਬ ਦੀ ਸੇਵਾ ਕਰਾਈ ਸੀ। ਸਤਿ ਸ੍ਰੀ ਅਕਾਲ। ਇੰਨੀਆਂ ਕੁ ਬੇਨਤੀਆਂ ਗੁਰੂ ਕੀ ਸੰਗਤ ਨੇ ਪ੍ਰਵਾਨ ਕਰਨੀਆਂ। ਗੁਰੂ ਕੀ ਸੰਗਤ, ਤੁਸੀਂ ਮਹਾਂਪੁਰਸ਼ਾਂ ਦੀ ਬਰਸੀ ਤੇ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ, ਬਾਬਾ ਹਰਨਾਮ ਸਿੰਘ ਜੀ, ਬਾਬਾ ਆਤਮਾ ਸਿੰਘ ਜੀ ਮੋਨੀ, ਬਾਬਾ ਸ਼ੀਸ਼ਾ ਸਿੰਘ ਜੀ, ਜਿਨ੍ਹਾਂ ਮਹਾਂਪੁਰਸ਼ਾਂ ਨੇ ਆਪ ਹਜੂਰ ਸਾਹਿਬ ਦੀ ਧਰਤੀ ਤੇ ਸੇਵਾ ਕੀਤੀ ਔਰ ਸੰਗਤਾਂ ਪਾਸੋਂ ਸੇਵਾ ਕਰਵਾਈ, ਆਪ ਨਾਮ ਜਪਿਆ ਤੇ ਸੰਗਤਾਂ ਦੇ ਪਾਸੋਂ ਨਾਮ ਜਪਾਇਆ। ਗੁਰੂ ਕੀ ਸੰਗਤ, ਲੱਖਾਂ ਹੀ ਪ੍ਰਾਣੀਆਂ ਨੂੰ ਗੁਰੂ ਦੇ ਚਰਨਾਂ ਨਾਲ ਜੋੜ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਵਾ ਕੇ ਗੁਰੂ ਦੇ ਚਰਨੀਂ ਲਾਇਆ। ਗੁਰੂ ਕੀ ਸੰਗਤ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇਸ ਸਮਾਗਮ ਦੇ ਵਿੱਚ ਜਿੰਨੇ ਵੀ ਸਾਧੂ ਸੰਤ ਇੱਥੇ ਪਹੁੰਚੇ ਹੋਏ, ਜਿੰਨੇ ਵੀ ਜਥੇਦਾਰ ਪਹੁੰਚੇ ਹੋਏ ਆ, ਗੁਰਸਿੱਖ ਸੰਗਤਾਂ ਜਿਹੜੀਆਂ ਦੇਸਾਂ ਪ੍ਰਦੇਸਾਂ ਤੋਂ ਪਹੁੰਚੀਆਂ ਹੋਈਆਂ, ਸਾਰੀ ਸੰਗਤ ਦਾ ਦਾਸ ਵੱਲੋਂ, ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਸਾਰੀ ਸੰਗਤ ਦਾ ਜੀ ਆਇਆਂ ਨੂੰ, ਧੰਨਵਾਦ। ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ। ਝੁਕਾਓ ਸੀਸ ਗੁਰੂ ਗ੍ਰੰਥ ਸਾਹਿਬ ਜੀ ਨੂੰ, ਪਿਆਰ ਵਿੱਚ ਆਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ੇਸ਼ ਬੇਨਤੀ ਗੁਰੂ ਕੀ ਸੰਗਤ, ਗੋਇੰਦਵਾਲ ਸਾਹਿਬ ਵਿਖੇ ਗੁਰੂ ਰਾਮਦਾਸ ਨੂੰ ਗੁਰਗੱਦੀ ਦਿਵਸ ਤੇ ਗੁਰੂ ਅਮਰਦਾਸ ਪਾਤਸ਼ਾਹ ਦਾ ਜੋਤੀ ਜੋਤ ਸਮਾਉਣ ਦਾ ਦਿਵਸ। ਗੁਰੂ ਕੀ ਸੰਗਤ, ਇਹ ਅਗਲੇ ਮਹੀਨੇ 15 ਸਤੰਬਰ ਤੋਂ 18 ਸਤੰਬਰ ਤੱਕ ਗੁਰੂ ਕੀ ਸੰਗਤ ਇਹ ਸ਼ਤਾਬਦੀ ਜਿਹੜੀ ਮਨਾਈ ਜਾਣੀ ਆ, 29 ਭਾਦਰੋਂ ਤੋਂ ਲੈ ਕੇ 4 ਅੱਸੂ ਤੱਕ। ਗੁਰੂ ਕੀ ਸੰਗਤ ਇਹ ਸ਼ਤਾਬਦੀ ਦੇ ਉੱਤੇ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਪਹੁੰਚ ਰਹੀਆਂ ਨੇ। ਜਿੱਥੇ ਵੀ ਦੇਸਾਂ ਪ੍ਰਦੇਸਾਂ ਵਿੱਚ ਸੰਗਤਾਂ ਆਪ ਆਪਣੇ ਮੋਬਾਈਲ ਤੇ ਸਾਰੀ ਸੰਗਤ ਨੂੰ ਇੱਕ ਪ੍ਰਚਾਰ ਦੇ ਸਾਧਨ ਨਾਲ ਉਹ ਬੇਨਤੀ ਕਰੋ ਕਿ ਸਾਰੇ ਗੋਇੰਦਵਾਲ ਸਾਹਿਬ ਹੁੰਮ ਹੁਮਾ ਕੇ ਪਹੁੰਚਣ ਇਸ ਸ਼ਤਾਬਦੀ ਦੇ ਵਿੱਚ। ਗੁਰੂ ਅਮਰਦਾਸ ਪਾਤਸ਼ਾਹ ਦਾ ਜੋਤੀ ਜੋਤ ਸਮਾਉਣ ਦਾ ਦਿਨ, ਗੁਰੂ ਰਾਮਦਾਸ ਦਾ ਗੁਰਗੱਦੀ ਦਿਵਸ। ਇਹ ਗੁਰੂ ਕੀ ਸੰਗਤ 15 ਸਤੰਬਰ ਤੋਂ 18 ਸਤੰਬਰ ਤੱਕ, 29 ਭਾਦਰੋਂ ਤੋਂ ਲੈ ਕੇ 4 ਅੱਸੂ ਤੱਕ ਇਹ ਜਿਹੜਾ ਸ਼ਤਾਬਦੀ ਜਿਹੜੀ ਮਨਾਈ ਜਾਣੀ ਆ, ਉਸ ਸ਼ਤਾਬਦੀ ਉੱਤੇ ਵਿਸ਼ੇਸ਼ ਤੌਰ ਤੇ ਜਿੱਥੇ ਸਾਰੀਆਂ ਸੰਗਤਾਂ ਨੇ ਲੰਗਰ ਲਾਉਣੇ ਆ, ਹਜੂਰ ਸਾਹਿਬ ਵੱਲੋਂ ਵੀ ਉੱਥੇ ਸ਼ਤਾਬਦੀ ਤੇ ਲੰਗਰ ਲੱਗੇਗਾ, ਜਿੱਥੇ ਤਰਨਾ ਦਲ ਦੀ ਛਾਉਣੀ ਆ, ਸ਼ਹੀਦੀ ਬਾਗ ਬਾਬੇ ਗੁਰਦੇਵ ਸਿੰਘ ਹੋਣਾਂ ਦੀ, ਉਸ ਜਗ੍ਹਾ ਤੇ ਆਪਣਾ ਲੰਗਰ ਲੱਗਣਾ ਵਾ, ਉਹਦੀ ਤਿਆਰੀ ਚੱਲਣ ਡਈ ਆ। 13 ਸਤੰਬਰ ਨੂੰ ਗੁਰੂ ਕੀ ਸੰਗਤ ਉਹ ਜਿਹੜਾ ਲੰਗਰ ਸ਼ੁਰੂ ਕਰ ਦੇਣਾ 19 ਤਰੀਕ ਤੱਕ, 13 ਤੋਂ ਲੈ ਕੇ 19 ਸਤੰਬਰ ਤੱਕ ਜਿਹੜਾ ਹਜੂਰ ਸਾਹਿਬ ਵੱਲੋਂ ਲੰਗਰ ਜਿਹੜਾ ਉਹ ਚੱਲੇਗਾ। ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚ ਕੇ ਗੁਰੂ ਸਾਹਿਬ ਬਾਉਲੀ ਸਾਹਿਬ ਦੇ ਦਰਸ਼ਨ ਕਰਨੇ ਔਰ ਸੰਗਤਾਂ ਦੇ ਦਰਸ਼ਨ ਕਰਨੇ, ਤਾਂ ਉੱਥੇ ਲੰਗਰਾਂ ਵਿੱਚ ਵੀ ਹਾਜ਼ਰੀਆਂ ਲਵਾਉਣੀਆਂ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇਸ ਵਿਸ਼ੇਸ਼ ਤੌਰ ਤੇ ਗੁਰੂ ਕੀ ਸੰਗਤ ਸ਼ਹੀਦੀ ਬਾਗ ਤੋਂ ਸੰਤ ਬਾਬਾ ਗੁਰਦੇਵ ਸਿੰਘ ਜੀ, ਸੰਤ ਅਮੀਰ ਸਿੰਘ ਜੋਧੀ ਵਾਲੇ ਤੇ ਗੁਰੂ ਕੀ ਸੰਗਤ ਸਾਰੇ ਮਹਾਤਮਾ ਪਹੁੰਚੇ। ਇੱਕ ਇੱਕ ਨਾਮ ਲੈਣ ਜਾਵਾਂਗੇ, ਬਹੁਤ ਲੰਮਾ ਸਮਾਂ ਲੱਗੇਗਾ। ਸਾਰੀਆਂ ਸੰਗਤਾਂ ਨੂੰ ਜੀ ਆਇਆਂ, ਧੰਨਵਾਦ। ਦਾਸ ਵੱਲੋਂ, ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ। ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ। ਝੁਕਾਓ ਸੀਸ ਗੁਰੂ ਗ੍ਰੰਥ ਸਾਹਿਬ ਜੀ ਪਿਆਰ ਵਿੱਚ ਆਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।